ਮਤਲਬ ਜਿਹੜੀ ਗੋਲ ਨਿਊਜ਼ਲ ਹੁੰਦੀ ਹੈ ਨਾ, ਇਹ ਇੱਕ ਫੌਗ ਦੀ ਤਰ੍ਹਾਂ ਪ੍ਰੈਸ਼ਰ ਬਣਾਉਂਦੀ ਆ ਗੋਲ ਜਿਹਾ। ਲਓ ਬਾਈ ਜੀ, ਤੁਹਾਨੂੰ ਆਪਾਂ ਚੱਲਦਾ ਦਿਖਾ ਦਿੰਨੇ ਆ। ਦੇਖੋ ਜੀ, ਐ ਨਹੀਂ ਹੈਗਾ ਵੀ ਬੂੰਦਾ ਸਿੱਟ ਰਿਹਾ, ਦੇਖੋ ਬਿਲਕੁਲ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਵੀ ਠੀਕ ਠਾਕ ਹੋਵੋਗੇ ਤੇ ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਜਿਹੜਾ ਸ਼ਕਤੀਮਾਨ ਕੰਪਨੀ ਦਾ ਆਉਂਦਾ ਪ੍ਰੋਡਕਟਰ ਛੇ ਸੌ ਬਾਰੇ ਜਾਣਕਾਰੀ ਦਵਾਂਗੇ ਵੀ ਕਿੱਦਾਂ ਇਹ ਕੰਮ ਕਰਦਾ, ਕਿਹੜੀਆਂ ਕਿਹੜੀਆਂ ਇਹਦੇ ਵਿੱਚ ਨਿਊਜ਼ਲਾਂ ਨੇ, ਕਿਹੜਾ ਇਹਦੇ ਵਿੱਚ ਪੰਪ ਆ, ਇੰਜਨ ਕਿਹੜਾ, ਉਹਦੀ ਕਿੰਨੀ ਐਚਪੀ ਆ, ਸਾਰੀ ਜਾਣਕਾਰੀ ਆਪਾਂ ਬਾਈ ਜੀ ਤੁਹਾਨੂੰ ਦਵਾਂਗੇ ਵੀਡੀਓ ਦੇ ਵਿੱਚ। ਐਦਾਂ ਹੀ ਬਣੇ ਰਹੋ ਤੁਸੀਂ। ਤੇ ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਸ਼ੁਰੂ ਕਰ ਲੈਂਦੇ ਆ ਇਹਨੂੰ ਫਰੰਟ ਤੋਂ, ਇਹਦੀਆਂ ਨਿਊਜ਼ਲਾਂ ਤੋਂ। ਇਹਦੀਆਂ ਨਿਊਜ਼ਲਾਂ ਬਾਈ ਇਟਾਲੀਅਨ ਨਿਊਜ਼ਲਾਂ ਆਉਂਦੀਆਂ ਨੇ ਇਹਦੀਆਂ। ਤੇ ਨਿਊਜ਼ਲਾਂ ਦੇ ਵਿੱਚ ਬਾਈ ਥੋੜ੍ਹਾ ਜਿਹਾ ਨੇੜੇ ਆ ਕੇ ਦੱਸਿਓ ਵੀਰੇ, ਕੈਮਰਾ ਮਾਰੋ ਇਹਦੇ ਉੱਤੇ। ਦੋ ਤਰ੍ਹਾਂ ਦੀਆਂ ਬਾਈ ਜੀ ਇਹ ਚ ਨਿਊਜ਼ਲਾਂ ਆਉਂਦੀਆਂ ਨੇ, ਜਿਵੇਂ ਤੁਸੀਂ ਦੇਖ ਰਹੇ ਹੋ। ਜਿਹੜੀ ਆਹ ਨਿਊਜ਼ਲ ਆ, ਇਹ ਹੁੰਦੀ ਆ ਫੌਗ ਨਿਊਜ਼ਲ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਹੁੰਦੇ ਆ ਗੋਲ ਨਿਊਜ਼ਲ। ਇਹਨੂੰ ਆਪਾਂ ਘੁਮਾ ਕੇ ਜੇ ਉੱਪਰ ਲੈ ਕੇ ਆਵਾਂਗੇ ਤਾਂ ਜਿਹੜੀ ਆਹ ਹੋ ਜਾਂਦੀ ਆ, ਇਹ ਕੱਟ ਵਾਲੀ ਨਿਊਜ਼ਲ ਆਉਂਦੀ ਆ। ਹੁਣ ਜਿਹੜੀ ਨਿਊਜ਼ਲ ਨਾਲ ਬਾਈ ਤੁਸੀਂ ਸਪਰੇਅ ਕਰਨੀ ਆ, ਜਿਹੜੀ ਨਿਊਜ਼ਲ ਤੁਸੀਂ ਯੂਜ਼ ਕਰਨੀ ਆ, ਉਹਨੂੰ ਉਹਨੂੰ ਥੱਲੜੇ ਸਾਈਡ ਕਰਨਾ। ਜਿਵੇਂ ਹੁਣ ਇਹਦੀ ਫੌਗ ਵਾਲੀ ਨਿਊਜ਼ਲ ਚੱਲ ਰਹੀ ਆ, ਆਪਾਂ ਥੱਲੜੇ ਸਾਈਡ ਨੂੰ ਫੌਗ ਵਾਲੀ ਨਿਊਜ਼ਲ ਕਰਤੀ ਆ। ਤੇ ਜੇ ਤੁਸੀਂ ਕੱਟ ਵਾਲੀ ਵਰਤਣੀ ਹੈ, ਇਹਨੂੰ ਇਦਾਂ ਸਿੰਪਲ ਘੁਮਾਓ ਤਾਂ ਇਹ ਕੱਟ ਵਾਲੀ ਨਿਊਜ਼ਲ ਜਿਹੜੀ ਇਹਦੀ ਆਪਾਂ ਯੂਜ਼ ਕਰ ਸਕਦੇ ਆ। ਤੇ ਇਹ ਨਿਊਜ਼ਲਾਂ ਦਾ ਦੇਖੋ ਇਸਤੇਮਾਲ ਕਰਨਾ ਵੀ ਬਹੁਤ ਸੌਖਾ, ਇਦਾਂ ਨਹੀਂ ਹੈਗਾ ਵੀ ਨਿਊਜ਼ਲ ਨੂੰ ਖੋਲ ਦੋ ਜਾਂ ਦੂਜੀ ਕਸੋ, ਇਦਾਂ ਕਸੋ, ਕਿਉਂਕਿ ਉਹ ਝੰਜਟ ਵੀ ਨਹੀਂ ਹੈਗਾ। ਜਿਹੜੀ ਨਿਊਜ਼ਲ ਆਪਾਂ ਨੇ ਯੂਜ਼ ਕਰਨੀ ਆ, ਉਸੇ ਨਿਊਜ਼ਲ ਨੂੰ ਥੱਲੇ ਵੱਲ ਕਰ ਦਿਓ। ਤੇ ਬਾਕੀ ਹੋਰ ਜਿਹੜੀ ਫੌਗ ਵਾਲੀ ਨਿਊਜ਼ਲ ਆ ਜੀ, ਜਿਹੜੀਆਂ ਇਹਦੀਆਂ ਇਟਾਲੀਅਨ ਨਿਊਜ਼ਲਾਂ ਨੇ, ਇਹਨਾਂ ਦਾ ਫਾਇਦਾ ਇੱਕ ਇਹ ਵੀ ਆ, ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਬਾਈ ਆਪਾਂ ਇਹ ਜਿਹੜਾ ਪ੍ਰੋਡਕਟ ਹੈ ਚੱਲਦਾ ਵੀ ਦਿਖਾਵਾਂਗੇ। ਇਹ ਨਿਊਜ਼ਲ ਬਾਈ ਪ੍ਰੋਪਰ ਇੱਕ ਧੁੰਦ ਦੀ ਤਰ੍ਹਾਂ ਫੁਹਾਰਾ ਜਿਹਾ ਬਣਾ ਕੇ ਚੱਲਦੀ ਆ। ਤੇ ਕਹਿਣ ਦਾ ਮਤਲਬ ਇਹ ਆ ਵੀ ਉੱਦਾਂ ਪਾਣੀ ਨਹੀਂ ਸਿੱਟਦੀ ਹੈਗੀ ਵੀ ਸਿੱਧਾ ਬੂੰਦਾਂ ਜਿਹੀਆਂ ਸਿੱਟਦੀ ਆ। ਜਿਹੜਾ ਪੰਪ ਬਾਈ, ਜਿਹੜਾ ਸਪਰੇਅਰ ਪੰਪ ਸਿੱਧੀਆਂ ਬੂੰਦਾਂ ਸਿੱਟਦਾ, ਉਹਦੇ ਨੁਕਸਾਨ ਹੁੰਦੇ ਨੇ। ਪਹਿਲਾ ਤਾਂ ਨੁਕਸਾਨ ਇਹ ਆ, ਜਦੋਂ ਆਪਾਂ ਆਪਣੀ ਫਸਲ ਤੇ ਸਪਰੇਅ ਕਰਦੇ ਆ, ਜਿਹੜੀ ਉਹ ਦਵਾਈ ਆ ਉਹ ਪੱਤੇ ਤੇ ਨਹੀਂ ਟਿਕਦੀ। ਜਿੰਨਾ ਚਿਰ ਬਾਈ ਪੱਤੇ ਤੇ ਦਵਾਈ ਨਹੀਂ ਟਿਕਦੀ ਤਾਂ ਪ੍ਰੋਪਰ ਉਹ ਕੰਮ ਨਹੀਂ ਕਰਦੀ ਹੈਗੀ। ਜਦੋਂ ਬੂੰਦ ਡਿੱਗਦੀ ਆ ਤਾਂ ਉਦਾਂ ਹੀ ਉਹ ਪੱਤੇ ਤੋਂ ਜਿਹੜੀ ਥੱਲੇ ਡਿੱਗ ਜਾਂਦੀ ਆ। ਤੇ ਜਿਹੜੀ ਆਪਾਂ ਸਪਰੇਅ ਭਾਫ ਬਣ ਕੇ ਹੋਣੀ ਆ, ਜਿਹੜੀ ਇੱਕ ਫੁਹਾਰਾ ਜਿਹਾ ਬਣਾ ਕੇ ਕਰਦੀ ਆ, ਉਹ ਪੱਤੇ ਦੇ ਉੱਤੇ ਟਿਕਦੀ ਆ ਤੇ ਆਪਾਂ ਪ੍ਰੋਪਰ ਉਹ ਜਿਹੜਾ ਕੰਮ ਕਰਦੀ ਆ। ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਆਪਾਂ ਚੱਲਦਾ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਕੰਮ ਕਰਦਾ ਵਾ। ਬਾਕੀ ਬਾਈ ਇਹਦੇ ਆਪਾਂ ਹੁਣ ਲੰਬਾਈ ਦੀ ਕੰਮ ਗੱਲ ਕਰੀਏ ਵੀ ਕਿੱਥੇ ਤੱਕ ਇਹ ਜਿਹੜਾ ਏਰੀਆ ਕਵਰ ਕਰਦਾ, ਇਹ ਚਾਲੀ ਫੁੱਟ ਤੱਕ ਬਾਈ ਜੀ ਏਰੀਆ ਕਵਰ ਕਰਦਾ, ਦੋਨੇ ਪਾਸੇ ਨੂੰ ਮਿਲਾ ਕੇ ਚਾਲੀ ਫੁੱਟ ਤੱਕ ਇਹ ਜਿਹੜਾ ਏਰੀਆ ਕਵਰ ਕਰਦਾ ਵਾ। ਬਾਕੀ ਹੁਣ ਆਪਾਂ ਇਹਦੀ ਬੈਕ ਸਾਈਡ ਆਉਂਦੇ ਆਪਾਂ। ਤੇ ਜੇ ਬਾਈ ਆਪਾਂ ਇਹਦੇ ਇੰਜਣ ਦੀ ਗੱਲ ਕਰੀਏ, ਆਜੋ ਬਾਈ ਜੀ।
ਹੁਣ ਜੇ ਬਾਈ ਆਪਾਂ ਇਹਦੇ ਇੰਜਣ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਬਾਈ ਜੀ ਕੂਲਰ ਕੰਪਨੀ ਦਾ ਇੰਜਣ ਆਉਂਦਾ ਜੀ ਪੈਂਤੀ ਐਚ ਪੀ ਦਾ, ਤੇ ਬਹੁਤ ਜਾਣੀ ਕਿ ਵਧੀਆ ਇੰਜਣ ਆ ਜੀ, ਪਾਵਰਫੁਲ ਇੰਜਣ ਆ। ਪੈਂਤੀ ਐਚ ਪੀ ਦਾ ਇੰਜਣ ਆਉਂਦਾ ਵਾ ਜੀ। ਤੇ ਜਿਹੜਾ ਇਹਨੂੰ ਪੰਪ ਲੱਗਿਆ ਹੋਇਆ, ਇਹਨੂੰ ਪੰਪ ਜਿਹੜਾ ਡਾਇਫਰਾਮ ਪੰਪ ਲੱਗਿਆ ਹੋਇਆ, ਇਹਦਾ ਇਹਦਾ ਮਤਲਬ ਫਰਕ ਦੂਜੇ ਪੰਪਾਂ ਨਾਲੋਂ ਇਹ ਹੁੰਦਾ, ਜਿਵੇਂ ਆਪਾਂ ਦੂਏ ਪੰਪਾਂ ਤੇ ਆਪਾਂ ਸਪਰੇਅ ਕਰੀਏ, ਸਪਰੇਅ ਕਰਦੇ ਕਰਦੇ ਜੇ ਆਪਾਂ ਇੱਕ ਪਾਸੇ ਵਾਲੀ ਨਿਊਜ਼ਲ ਬੰਦ ਕਰਨੀ ਹੋਵੇ ਤਾਂ ਉਹ ਯਾਨੀ ਕਿ ਕਾਫੀ ਨੁਕਸਾਨ ਕਰਦਾ, ਨਿਊਜ਼ਲਾਂ ਨੂੰ ਵੀ ਪਾੜ ਦਿੰਦਾ, ਪਰ ਇਹਦਾ ਜਿਹੜਾ ਪ੍ਰੈਸ਼ਰ ਉਨਾ ਹੀ ਰਹਿੰਦਾ ਵਾ, ਇਹ ਜਿਹੜਾ ਪ੍ਰੈਸ਼ਰ ਨੂੰ ਕੰਟਰੋਲ ਕਰ ਲੈਂਦਾ ਵਾ। ਇਹਦਾ ਇਹ ਪੰਪ ਦਾ ਬਹੁਤ ਫਾਇਦਾ ਵਾ। ਤੇ ਬਾਕੀ ਵੀਰੇ ਜੇ ਤੁਸੀਂ ਜਿਵੇਂ ਜ਼ਿਆਦਾਤਰ ਆਲੂਆਂ ਦੇ ਵਿੱਚ ਜਿਹੜਾ ਸਪਰੇਅਰ ਪੰਪ ਵਰਤਿਆ ਜਾਂਦਾ ਵਾ, ਹੋਰ ਕਈ ਸਾਰੀਆਂ ਫਸਲਾਂ ਤੇ ਵਰਤਿਆ ਜਾਂਦਾ, ਪਰ ਸਾਡੇ ਏਰੀਏ ਆਲੂ ਵਾਲੀ ਬੈਲਟ ਆ, ਇੱਥੇ ਜ਼ਿਆਦਾਤਰ ਆਲੂ ਮੱਕੀ ਦੇ ਲਈ ਇਹ ਵਰਤਿਆ ਜਾਂਦਾ। ਜੇ ਆਪਾਂ ਤੀਹ ਇੰਚ ਤੇ ਚਲਾਉਣਾ ਤਾਂ ਇਹ ਸਿੱਧਾ ਹੀ ਜਿਹੜਾ ਇਹ ਤੀਹ ਇੰਚ ਤੇ ਚੱਲ ਜਾਂਦਾ। ਜੇ ਆਪਾਂ ਇਹਨੂੰ ਛੱਬੀ ਇੰਚ ਤੇ ਚਲਾਉਣਾ, ਛੱਬੀ ਇੰਚ ਤੇ ਚਲਾਉਣ ਵਾਸਤੇ ਇਹਦੇ ਵਿੱਚ ਸਪੈਸ਼ਲ ਕੰਪਨੀ ਵੱਲੋਂ ਜਿਹੜੇ ਸਪੇਸਰ ਆਉਂਦੇ ਨੇ, ਮਾੜਾ ਜਿਹਾ ਨੇੜੇ ਆ ਕੇ ਦਿਖਾ ਦਿਓ ਜੀ। ਆਹ ਦੇਖੋ, ਇਹ ਕੰਪਨੀ ਵੱਲੋਂ ਸਪੇਸਰ ਆ ਰਹੇ ਆ ਜੀ। ਜੇ ਛੱਬੀ ਇੰਚ ਤੇ ਚਲਾਉਣਾ ਤਾਂ ਇਹਨੂੰ ਆਪਾਂ ਸਪੇਸਰ ਪਾ ਕੇ ਜਿਹੜੀ ਇਹਦੇ ਟਾਇਰਾਂ ਦੀ ਲੰਬਾਨ ਆ, ਇਹਨੂੰ ਆਪਾਂ ਵਧਾ ਸਕਦੇ ਆ ਜੀ। ਇਹਨੂੰ ਵਧਾ ਕੇ ਆਪਾਂ ਛੱਬੀ ਇੰਚ 'ਚ ਵੀ ਇਹਨੂੰ ਚਲਾ ਸਕਦੇ ਆ। ਤੇ ਜੇ ਤੀਹ ਇੰਚ ਚਲਾਉਣਾ ਫਿਰ ਇਹ ਸਿੱਧਾ ਹੀ ਤੀਹ ਇੰਚ 'ਚ ਜਿਹੜਾ ਕੰਪਨੀ ਵੱਲੋਂ ਫਿਟਡ ਆਉਂਦਾ ਉਹ ਚੱਲ ਜਾਂਦਾ ਵਾ। ਦੂਜੇ ਨੰਬਰ ਤੇ ਜੇ ਆਪਾਂ ਬਾਈ ਧਾਨਾਂ ਦੇ ਵਿੱਚ ਸਪਰੇਅ ਕਰਨੀ ਹੋਵੇ ਤਾਂ ਜਿਹੜੇ ਆਮ ਬੂਮ ਸਪਰੇਅਰ ਨੇ ਉਹਨਾਂ ਦੇ ਜੇ ਆਪਾਂ ਇਕੱਲੇ ਟਰੈਕਟਰ ਦਾ ਹੀ weight ਲਾਈਏ, ਉਹ ਟਰੈਕਟਰ ਲਾ ਕੇ ਬਣਾਈ ਜਾਂਦੇ ਨੇ, ਟਰੈਕਟਰ ਦਾ weight ਅਠਾਰਾਂ ਸਤਾਰਾਂ ਅਠਾਰਾਂ ਕੁਆਂਟਲ ਆ ਜਾਂਦਾ ਵਾ। ਉਹਦੇ ਨਾਲ ਕੀ ਆ, ਜਿਹੜਾ ਆਪਣਾ ਪੌਦਾ ਵਾ, ਜਿਹੜੀ ਆਪਣੀ ਫਸਲ ਆ, ਉਹ ਮਿੱਧ ਹੋ ਜਾਂਦੀ ਆ ਤੇ ਉਹ ਦੁਬਾਰਾ ਉੱਠਦੀ ਨਹੀਂ ਹੈਗੀ। ਤੇ ਜੇ ਬਾਈ ਇਸ ਪੰਪ ਦੇ weight ਦੀ ਗੱਲ ਕਰੀਏ, ਇਹਦਾ ਟੋਟਲ weight ਛੇ ਸੌ ਲੀਟਰ ਇਹਦਾ ਟੈਂਕ ਹੁੰਦਾ ਵਾ। ਛੇ ਸੌ ਲੀਟਰ ਪਾਣੀ ਪਾ ਕੇ ਜਿਹੜਾ ਇਹਦਾ ਟੋਟਲ weight ਆ ਜੀ, ਉਹ ਬਾਰਾਂ ਤੇਰਾਂ ਕੁਆਂਟਲ ਜਾਂ ਇਹਦੇ ਨੇੜੇ ਤੇੜੇ ਆ ਜਾਂਦਾ ਵਾ। ਤੇ ਘੱਟ weight ਦਾ ਜਿਹੜਾ ਲਾਭ ਆ ਉਹ ਇਹ ਆ, ਜੇ ਕਿਸੇ ਪਲਾਂਟ ਨੂੰ ਜਾਂ ਕਿਸੇ ਪੌਦੇ ਨੂੰ ਮਿੱਧਦਾ ਵੀ ਆ ਤਾਂ ਉਹ ਦੁਬਾਰਾ ਖੜਾ ਹੋ ਜਾਂਦਾ ਵਾ, ਤੇ ਇਹਦਾ ਇਹ ਨੁਕਸਾਨ ਬਿਲਕੁਲ ਨਹੀਂ ਹੈਗਾ। ਤੇ ਦੂਜੇ ਨੰਬਰ ਤੇ ਜਿਹੜੇ ਇਹਦੇ ਟਾਇਰ ਨੇ ਜੀ, ਜੇ ਆਪਾਂ ਆਮ ਬੂਮ ਸਪਰੇਅਰ ਨਾਲੋਂ ਇਹਦੇ ਟਾਇਰਾਂ ਦੀ ਕਟਾਈ ਦੀ ਗੱਲ ਕਰ ਲਈਏ ਬਾਈ ਜੀ, ਜਿਹੜਾ ਆਪਾਂ ਟਰੈਕਟਰ ਆਪਰੇਟਰ ਬੂਮ ਸਪਰੇਅਰ ਬਣਾ ਲੈਂਦੇ ਆਪਾਂ, ਉਹਦਾ ਜਿਹੜਾ ਕਟਾਈ ਆ ਉਹ ਫਰੰਟ ਟਾਇਰ ਹੀ ਕਰਦਾ, ਜਿਹੜੇ ਪਿੱਛੇ ਵਾਲੇ ਟਾਇਰ ਆ ਉਹਦੀ ਕਟਾਈ ਨਹੀਂ ਕਰਦੇ। ਉਹ ਜਿਹੜੀ ਫਸਲ ਦਾ ਨੁਕਸਾਨ ਜਿਹੜਾ ਜ਼ਿਆਦਾ ਕਰਦੇ ਨੇ, ਮਿੱਧਦੇ ਜ਼ਿਆਦਾ ਨੇ। ਤੇ ਜਿਹੜੇ ਇਸ ਟਾਇਰਾਂ ਦੀ ਕਟਾਈ ਆ ਬਾਈ ਜੀ, ਜਿਹੜੀ ਲੀਹ ਦੇ ਵਿੱਚ ਤੁਹਾਨੂੰ ਆਪਾਂ ਅੱਗੇ ਵੀਡੀਓ 'ਚ ਦਿਖਾਵਾਂਗੇ ਵੀ, ਚੱਲਦਾ ਵੀ ਦਿਖਾਵਾਂਗੇ, ਜਿਹੜੀ ਲੀਹ ਦੇ ਵਿੱਚ ਫਰੰਟ ਵਾਲਾ ਟਾਇਰ ਮੁੜਦਾ ਵਾ, ਉਸੇ ਲੀਹ ਦੇ ਵਿੱਚ ਇਹਦਾ ਜਿਹੜਾ ਪਿੱਛੇ ਵਾਲੇ ਟਾਇਰ ਮੁੜਦੇ ਨੇ। ਮਤਲਬ ਜੇ ਤੁਸੀਂ ਇਹਨੂੰ ਚੱਲਿਆ ਹੋਇਆ ਬਾਅਦ ਚੋਂ ਦੇਖੋਗੇ ਕਿ ਤੁਹਾਨੂੰ ਐਂ ਲੱਗੂਗਾ ਵੀ ਇਹ ਦੋਹੇ ਟਾਇਰਾਂ ਤੇ ਚੱਲਿਆ ਹੋਇਆ ਵਾ। ਇਹ ਜ਼ਿਆਦਾ ਇਹ ਨੁਕਸਾਨ ਨਹੀਂ ਕਰਦਾ। ਮੁੜਦੇ ਟਾਈਮ ਵੀ ਜਿਹੜਾ ਫਰੰਟ ਵਾਲਾ ਟਾਇਰ ਜਿੱਥੋਂ ਮੁੜਦਾ, ਉੱਥੋਂ ਹੀ ਇਹਦਾ ਬੈਕ ਵਾਲਾ ਟਾਇਰ ਜਿਹੜਾ ਮੁੜੂਗਾ। ਇਹਦੇ ਨਾਲ ਵੀ ਬਾਈ ਇਹ ਨੁਕਸਾਨ ਬਿਲਕੁਲ ਨਹੀਂ ਕਰਦਾ ਹੈਗਾ। ਤੇ ਹੋਰ ਜੇ ਆਪਾਂ ਇਹਦੀ ਗੱਲ ਕਰੀਏ, ਬਾਕੀ ਬਾਈ ਹੁਣੀ ਚਲਾ ਰਹੇ ਨੇ, ਜੇ ਹੋ ਸਕੇ ਆਪਾਂ ਤੁਹਾਨੂੰ ਬਾਈ ਉਹਨਾਂ ਨਾਲ ਵੀ ਗੱਲ ਕਰਨਾ ਕਰਾਵਾਂਗੇ, ਕਿਉਂਕਿ ਚਲਾਉਣਾ ਵੀ ਬਹੁਤ ਆਸਾਨ ਆ, ਸੌਖਾ ਵਾ ਜੀ ਇਹ। ਬਾਕੀ ਹੁਣ ਆਪਾਂ ਤੁਹਾਨੂੰ ਦੱਸਦੇ ਆ ਵੀ ਇਹਦੇ ਵਿੱਚ ਜਿਹੜਾ ਛੇ ਸੌ ਲੀਟਰ ਵਾਲਾ ਟੈਂਕ ਆਉਂਦਾ, ਇਹਦੇ ਵਿੱਚ ਦਵਾਈ ਕਿੱਦਾਂ ਪੈਣੀ ਹੈ ਤੇ ਇਹਦੇ ਵਿੱਚ ਪਾਣੀ ਕਿਵੇਂ ਪੈਣਾ, ਉਹ ਤੁਹਾਨੂੰ ਆਪਾਂ ਇੱਥੋਂ ਦੱਸ ਦਿੰਦੇ ਆ। ਦੇਖੋ, ਤੇ ਆਹ ਇਹਦੇ ਨਾਲ ਬਾਈ ਜੀ ਇੱਕ ਪਾਈਪ ਆਉਂਦਾ ਵਾ, ਪਾਈਪ ਦੇ ਨਾਲ ਥੱਲੇ ਲੱਗਿਆ ਹੋਇਆ ਜੀ ਬਾਈ ਪੱਖਾ, ਜਿਹੜਾ ਤੁਸੀਂ ਆਪਣੇ ਆਲੂ 'ਚ ਜਾਂ ਕਈ ਏਰੀਏ ਦੇ ਵਿੱਚ ਚਵੱਚਾ ਵੀ ਕਹਿ ਦਿੰਦੇ ਨੇ ਹਨਾ, ਉਹਦੇ ਵਿੱਚ ਸਿੱਟ ਕੇ ਆਪਾਂ ਇਹਦੇ ਵਿੱਚ ਟੈਂਕ ਦੇ ਵਿੱਚ ਪਾਣੀ ਭਰਨਾ। ਉਹ ਪਾਣੀ ਕਿਵੇਂ ਭਰਨਾ? ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਜਿਹੜਾ ਇਹ ਛੇ ਸੌ ਲੀਟਰ ਵਾਲਾ ਟੈਂਕ ਆ, ਇਹਦੇ ਵਿੱਚ ਪਾਣੀ ਹੋਣਾ ਜ਼ਰੂਰੀ ਆ। ਦਸ ਤੋਂ ਪੰਜ ਲੀਟਰ 'ਚ ਪਾਣੀ ਹੋਣਾ ਜ਼ਰੂਰੀ ਹੈ। ਜੇ ਨਹੀਂ ਹੈਗਾ ਤੁਸੀਂ ਇੱਕ ਬਾਲਟੀ ਇਹਦੇ ਵਿੱਚ ਪਾ ਦਿਓ ਪਾਣੀ। ਤੇ ਉਹ ਹੋਣਾ ਕਿਉਂ ਜ਼ਰੂਰੀ, ਉਹ ਵੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆਪਾਂ। ਇਹ ਜਿਹੜਾ ਇਹਨੇ ਪਾਣੀ ਭਰਨਾ ਟੈਂਕ ਦੇ ਵਿੱਚ, ਇਹਨੇ ਉਸ ਪਾਣੀ ਨਾਲ ਹੀ ਪਾਣੀ ਚੱਕਣਾ ਵਾ। ਉਹ ਕਿਵੇਂ ਚੱਕਣਾ ਵਾ, ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਦੇਖੋ ਜੀ, ਆਹ ਜਿਹੜਾ ਪੱਖਾ ਵਾ ਜੀ, ਇਹ ਪੱਖੇ ਦੇ ਨਾਲ ਇੱਕ ਨਾ ਪਾਈਪ ਲੱਗਿਆ ਹੋਇਆ ਪੀਲੇ ਰੰਗ ਦਾ, ਦੇਖੋ। ਤੇ ਇਹ ਪਾਈਪ ਸਿੱਧਾ ਡਾਇਫਰਾਮ ਦੇ ਨਾਲ ਜਾ ਕੇ ਅਟੈਚ ਕਰਨਾ ਪੈਂਦਾ ਵਾ। ਫਿਰ ਜਦੋਂ ਇਹਨੂੰ ਆਪਾਂ ਡਾਇਫਰਾਮ ਨੂੰ ਚਲਾਉਂਦੇ ਆ, ਚਲਾ ਮਸ਼ੀਨ ਨੂੰ ਚਲਾਉਂਦੇ ਆ, ਤੇ ਜਿਹੜਾ ਜਿਹੜਾ ਇਹਦੇ ਵਿੱਚ ਆਪਾਂ ਪੰਜ ਦਸ ਲੀਟਰ ਪਾਣੀ ਪਾਇਆ, ਉਹਨੇ ਹੀ ਫੁੱਲ ਪ੍ਰੈਸ਼ਰ ਬਣਾ ਕੇ ਜਿਹੜਾ ਆਹ ਪੱਖਾ ਵਾ ਇਹ ਚਲਾਉਣਾ ਵਾ। ਇੱਧਰ ਮਾਰਿਓ ਕੈਮਰਾ, ਆ ਦੇਖੋ, ਇੱਥੋਂ ਫੁੱਲ ਪ੍ਰੈਸ਼ਰ ਪਾਣੀ ਬਣਨਾ, ਪੂਰਾ ਪ੍ਰੈਸ਼ਰ ਪਾਣੀ ਬਣਾ ਕੇ ਉਹਨੇ ਬਾਈ ਜੀ ਇਹ ਪੱਖਾ ਚਲਾਉਣਾ ਵਾ। ਪਾਣੀ ਨੇ ਹੀ ਇਹ ਪੱਖਾ ਪ੍ਰੈਸ਼ਰ ਬਣਾ ਕੇ ਚਲਾਉਣਾ ਵਾ। ਇਸ ਪੱਖੇ ਨੇ ਫਿਰ ਪਾਣੀ ਖਿੱਚ ਕੇ ਫੇਰ ਇਹਦੇ ਰਾਹੀਂ ਇਹਦੇ ਟੈਂਕ ਦੇ ਵਿੱਚ ਪੈਣਾ ਵਾ। ਤੇ ਇਹ ਸੀਗਾ ਇਹਦੇ ਵਿੱਚ ਪਾਣੀ ਕਿਵੇਂ ਪੈਂਦਾ। ਤੇ ਦਵਾਈ ਵੀ ਆਪਾਂ ਇਹਦੇ ਵਿੱਚ ਜਿਹੜੀ ਪ੍ਰੋਪਰ ਤਰੀਕੇ ਨਾਲ ਘੋਲ ਕੇ ਅੱਧਾ ਭਰ ਕੇ ਫੇਰ ਇਹਦੇ ਵਿੱਚ ਦਵਾਈ ਪਾ ਕੇ ਫੇਰ ਜਿਹੜਾ ਅੱਧਾ ਰਹਿ ਗਿਆ ਫੇਰ ਭਰਨਾ ਵਾ ਜੀ। ਤੇ ਇਹਦੇ ਵਿੱਚ ਇਹ ਸਿਸਟਮ ਵੀ ਹੈਗਾ ਵੀ ਇਹ ਤੁਹਾਡੀ ਜਦੋਂ ਇਹ ਪੰਪ ਚੱਲਦਾ ਵਾ, ਤੁਹਾਡੀ ਜਿਹੜੀ ਦਵਾਈ ਆ ਉਹ ਨਾਲ ਦੀ ਨਾਲ ਘੁਲਦੀ ਰਹਿਣੀ ਆ, ਉਹ ਦਵਾਈ ਖੜਨੀ ਨਹੀਂ ਹੈਗੀ, ਨਾਲ ਦੀ ਨਾਲ ਘੁਲਦੀ ਰਹਿਣੀ ਆ, ਜਿਹਦੇ ਨਾਲ ਵੀ ਦਵਾਈ ਪੂਰੀ ਪ੍ਰੋਪਰ ਤਰੀਕੇ ਨਾਲ ਘੁਲੀ ਰਹਿੰਦੀ ਆ। ਮਤਲਬ ਇਹ ਨਹੀਂ ਹੈਗਾ ਵੀ ਥੱਲੇ ਬੈਠ ਜੂਗੀ। ਇਹਦੇ ਵਿੱਚ ਉਹ ਵੀ ਸਿਸਟਮ ਜਿਹੜਾ ਉਹ। ਬਾਕੀ ਵੀਰੇ ਤੁਹਾਨੂੰ ਆਪਾਂ ਦੱਸ ਦਿੰਦੇ ਆ ਵੀ ਜਿਹੜਾ ਇਹ ਜਿਹੜਾ ਮੂਹਰੇ ਵਾਲਾ ਇਹਦਾ ਬੂਮ ਆ, ਇਹਨੂੰ ਆਪਾਂ ਬੂਮ ਕਹਿ ਦਿੰਦੇ ਆ, ਬੂਮ ਸਪਰੇਅਰ ਤਾਂ ਹੀ ਕਹਿੰਦੇ ਇਹਨੂੰ। ਜਿਹੜੇ ਆਪਣੇ ਆਲੇ ਦੁਆਲੇ ਜਾ ਰਹੇ ਆ, ਇਹਨਾਂ ਨੂੰ ਆਪਾਂ ਜੀ ਬੂਮ ਕਹਿ ਦਿੰਦੇ ਆ। ਜੇ ਤੁਸੀਂ ਮਤਲਬ ਤੁਹਾਡੀ ਇੱਕ ਸਾਈਡ ਸਪਰੇਅ ਹੋ ਗਈ ਆ ਤੇ ਇੱਕ ਸਾਈਡ ਰਹਿੰਦੀ ਆ, ਤੁਸੀਂ ਇਹਨੂੰ ਕੱਲਾ ਕੱਲਾ ਕਰਕੇ ਵੀ ਇਹ ਤਿੰਨ ਭਾਗਾਂ ਦੇ ਵਿੱਚ ਇਹਨੂੰ ਤੁਸੀਂ ਚਲਾ ਸਕਦੇ ਹੋ। ਤੇ ਇਹ ਉੱਪਰ ਸਾਰੇ ਇਹਦੇ ਜਿਹੜੇ ਆ ਬਟਨ ਦਿੱਤੇ ਹੋਏ ਨੇ ਜੀ, ਤੁਸੀਂ ਇੱਕ ਸਾਈਡ ਬੰਦ ਕਰਕੇ ਵੀ ਚਲਾ ਸਕਦੇ ਹੋ, ਇੱਧਰਲੀ ਸਾਈਡ ਬੰਦ ਕਰਕੇ ਵੀ ਚਲਾ ਸਕਦੇ ਹੋ, ਦੋਨੇ ਸਾਈਡਾਂ ਬੰਦ ਕਰਕੇ ਕੱਲਾ ਸੈਂਟਰ ਵਾਲਾ ਵੀ ਚਲਾ ਸਕਦੇ ਹੋ, ਤੁਹਾਡੇ ਹਿਸਾਬ ਨਾਲ ਵੀ ਤੁਸੀਂ ਕਿਹੜਾ ਪਾਸਾ ਜਿਹੜਾ ਤੁਹਾਡਾ ਹੋ ਗਿਆ ਵਾ, ਇੱਧਰਲਾ ਪਾਸਾ ਰਹਿੰਦਾ ਵਾ, ਇੱਧਰਲਾ ਪਾਸਾ ਤੁਹਾਡਾ ਹੋ ਗਿਆ, ਇਹਨੂੰ ਤੁਸੀਂ ਬੰਦ ਕਰ ਲਓ, ਇੱਧਰਲਾ ਤੁਸੀਂ ਚਾਲੂ ਕਰ ਲਓ। ਯਾਨੀ ਇਹ ਤਿੰਨੇ ਬੰਦ ਵੀ ਹੋ ਸਕਦੇ ਆ ਤੇ ਚਾਲੂ ਵੀ ਹੋ ਸਕਦੇ ਆ, ਤੁਹਾਡੇ ਯਾਨੀ ਕਿ ਆਪਣੀ ਫਸਲ ਦੇ ਹਿਸਾਬ ਨਾਲ ਵੀ ਤੁਹਾਡੀ ਕਿੰਨੀ ਕੁ ਆਲੇ ਦੁਆਲੇ ਕਿੰਨੀ ਕੁ ਰਹਿ ਗਈ ਆ।
ਤੇ ਬਾਕੀ ਹੋਰ ਇਹਦੇ ਵਿੱਚ ਹੋਰ ਐਡਵਾਂਟੇਜ ਵੀ ਹੈਗਾ ਬਾਜੀ। ਇਸ ਮਸ਼ੀਨ ਦੇ ਨਾਲ ਤੁਸੀਂ ਆਪਣਾ ਜਿਹੜਾ ਆਪਣਾ ਖਾਦ ਖਿਲਾਰਨ ਵਾਲਾ ਹੁੰਦਾ, ਜਿਹਨੂੰ ਆਪਾਂ ਬ੍ਰੌਡਕਾਸਟ ਕਹਿ ਦਿੰਦੇ ਆ, ਫਰਟੀਲਾਈਜ਼ਰ ਬ੍ਰੌਡਕਾਸਟ, ਜਿਹੜਾ ਖਾਦ ਖਿਲਾਰਦਾ, ਉਹ ਵੀ ਜੀ ਇਹ ਮਸ਼ੀਨ ਦੇ ਨਾਲ ਅਟੈਚ ਹੋ ਜਾਂਦਾ ਵਾ। ਹਾਈਡ੍ਰੋਲਿਕ ਬ੍ਰੌਡਕਾਸਟ ਜਿਹੜਾ ਇਹਦੇ ਨਾਲ ਅਟੈਚ ਹੋ ਜਾਂਦਾ ਵਾ ਤੇ ਆਪਾਂ ਉਹਦੇ ਨਾਲ ਖਾਦ ਖਿਲਾਰ ਸਕਦੇ ਆ ਜੀ। ਲਓ ਜੀ, ਆਪਾਂ ਹੁਣ ਤੁਹਾਨੂੰ ਦੇ ਦਿੰਨੇ ਆ ਜਿਹੜਾ ਇਹਦੇ ਅੰਦਰ ਆ ਕੇ ਜਾਣਕਾਰੀ ਵੀ ਕਿਹੜੀਆਂ ਜਿਹੜੇ ਗੇਅਰ ਲੱਗੇ ਨੇ, ਕਿਹੜੇ ਲੀਵਰ ਲੱਗੇ ਨੇ ਤੇ ਕਿਹੜਾ ਗੇਅਰ ਕੀ ਕੰਮ ਕਰਦਾ। ਸਭ ਤੋਂ ਪਹਿਲਾਂ ਤਾਂ ਆਪਾਂ ਆ ਜੰਨੇ ਆ ਜੀ ਆਹ ਥੱਲੜੇ ਜਿਹੜੇ ਤਿੰਨ ਲੀਵਰ ਦਿੱਤੇ ਹੋਏ ਨੇ ਜੀ। ਆਹ ਦੇਖੋ, ਆਹ ਤਿੰਨ ਲੀਵਰ ਨੇ। ਇਹਨਾਂ ਦਾ ਕੰਮ ਹੈਗਾ ਬਾਈ ਜੀ, ਇਹ ਇਹ ਆਪਣਾ ਜਿਹੜਾ ਬੂਮ ਸਪਰੇਅਰ ਚੱਲ ਰਿਹਾ ਨਿਊਜ਼ਲਾਂ ਚਲਾਉਣ ਨੂੰ ਆ। ਜੇ ਤੁਸੀਂ ਸੈਂਟਰ ਵਾਲਾ ਥੱਲੇ ਨੂੰ ਦੱਬੋਗੇ ਤਾਂ ਗੱਭੇ ਵਾਲੀਆਂ ਨਿਊਜ਼ਲਾਂ ਬੰਦ ਹੋ ਜਾਣੀਆਂ, ਇੱਧਰ ਰਾਈਟ ਸਾਈਡ ਵਾਲੀ ਬੰਦ ਹੋ ਜੂਗੀ ਤੇ ਇਹਦੇ ਨਾਲ ਹੋ ਜੂਗੀ ਲੈਫਟ ਸਾਈਡ ਵਾਲੀ। ਇਹ ਹੋਊਗਾ ਨਿਊਜ਼ਲਾਂ ਨੂੰ ਬੰਦ ਤੇ ਔਨ ਕਰਨੇ ਵਾਲੇ ਜਿਹੜੇ ਲੀਵਰ ਨੇ ਉਹ ਨੇ। ਤੇ ਦੂਜੇ ਨੰਬਰ ਤੇ ਜਿਹੜਾ ਆਹ ਦਿੱਤਾ ਹੋਇਆ ਗੋਲ ਘੁਮਾਉਣੇ ਵਾਲਾ, ਇਹਦੇ ਨਾਲ ਆਪਾਂ ਪ੍ਰੈਸ਼ਰ ਮੇਨਟੇਨ ਕਰ ਸਕਦੇ ਹਾਂ ਵੀ ਤੁਹਾਨੂੰ ਸਪਰੇਅ ਲਈ ਕਿੰਨਾ ਕੁ ਮਿਨੀਮਮ ਕਿੰਨਾ ਕੁ ਪ੍ਰੈਸ਼ਰ ਚਾਹੀਦਾ, ਮੈਕਸੀਮਮ ਇੱਧਰ ਆ। ਇਹਨੂੰ ਪ੍ਰੈਸ਼ਰ ਨੂੰ ਆਪਾਂ ਵਧਾ ਘਟਾ ਸਕਦੇ ਹਾਂ ਜੀ, ਇਹ ਉਹਦੇ ਵਾਸਤੇ ਦਿੱਤਾ ਹੋਇਆ। ਤੇ ਜਿਹੜੀ ਆਹ ਵਾ, ਇਹ ਇਹਦੀ ਰੇਸ ਆ ਜੀ। ਤੇ ਬਾਕੀ ਬਾਈ ਜੀ ਜਿਹੜਾ ਆਹ ਦੋ ਲੀਵਰ ਦਿੱਤੇ ਹੋਏ ਨੇ, ਜਿਹੜਾ ਥੱਲੇ ਵਾਲਾ ਲੀਵਰ ਆ ਇਹ ਹੈਗਾ ਜੀ ਹਾਈ ਲੋ ਵਾਲਾ। ਜੇ ਤੁਸੀਂ ਸਪਰੇਅ ਕਰਨੀ ਹੈ ਤਾਂ ਤੁਹਾਨੂੰ ਲੋ ਦੇ ਵਿੱਚ ਲਾ ਕੇ ਹੀ ਇਹਨੇ ਸਪਰੇਅ ਕਰਨੀ ਆ। ਜੇ ਤੁਸੀਂ ਸੜਕ ਤੇ ਤੁਰਨਾ ਤਾਂ ਇਹਨੂੰ ਪਿੱਛੇ ਕਰਕੇ ਇਹਨੇ ਹਾਈ ਦੇ ਵਿੱਚ ਸੜਕ ਤੇ ਤੁਰਨਾ ਵਾ। ਤੇ ਜਿਹੜਾ ਆ ਉੱਪਰ ਵਾਲਾ ਲੀਵਰ ਆ, ਇਹ ਰਿਵਰਸ ਫਾਰਵਰਡ ਆ। ਜੇ ਤੁਸੀਂ ਇਹਨੂੰ ਥੱਲੇ ਨੂੰ ਕਰੋਗੇ ਤਾਂ ਇਹ ਪਿੱਛੇ ਨੂੰ ਤੁਰੂਗਾ, ਜੇ ਤੁਸੀਂ ਇਹਨੂੰ ਉੱਪਰ ਨੂੰ ਕਰੋਗੇ ਤਾਂ ਇਹ ਜਿਹੜਾ ਅੱਗੇ ਨੂੰ ਤੁਰੂਗਾ ਜੀ। ਤੇ ਬਾਕੀ ਜਿਹੜੇ ਆਹ ਲੀਵਰ ਆ ਗਏ, ਇਹ ਲੀਵਰ ਬਾਈ ਜੀ ਇਹਨਾਂ ਦੇ ਜਿਹੜੇ ਆਹ ਆਪਣੇ ਬੂਮ ਸਪਰੇਅਰ ਜਿਹੜਾ ਖੁੱਲਦਾ ਉਹਦੇ ਲੀਵਰ ਨੇ। ਆਹ ਲੈਫਟ ਰਾਈਟ ਸਾਈਡ ਵਾਲੇ ਦਾ, ਆਹ ਲੈਫਟ ਸਾਈਡ ਵਾਲੇ ਦਾ, ਜਿਹੜਾ ਗੱਭੇ ਵਾਲਾ ਇਹ ਉਹਨੂੰ ਉੱਪਰ ਥੱਲੇ ਕਰਨੇ ਵਾਲਾ, ਪੂਰੇ ਬੂਮ ਸਪਰੇਅਰ ਨੂੰ ਉੱਪਰ ਥੱਲੇ ਕਰਨੇ ਵਾਲਾ ਬਾਈ। ਇਹ ਬਾਈ ਜਿਹੜੇ ਵਿੱਚ ਵਾਲੀਆਂ ਸੈਟਿੰਗਾਂ ਨੇ। ਇਹ ਸੀਗੀ ਜੀ ਆਪਣਾ ਜਿਹੜਾ PROTEKTOR ਛੇ ਸੌ ਆਉਂਦਾ, ਇਹਦੇ ਬਾਰੇ ਤੁਹਾਨੂੰ ਆਪਾਂ ਫੁੱਲ ਜਾਣਕਾਰੀ ਦਿੱਤੀ ਆ ਵੀ ਕਿੱਦਾਂ ਇਹ ਕੰਮ ਕਰਦਾ। ਤੇ ਬਾਕੀ ਜਿਹੜੇ ਵੀਰਾਂ ਨੇ ਬਾਈ ਇਹ ਪਰਚੇਜ ਕਰਨਾ, ਕਿਸਾਨ ਵੀਰਾਂ ਨੇ ਲੈਣਾ ਵੀ ਆ, ਉਹਨਾਂ ਨੂੰ ਦੱਸ ਦਈਏ ਵੀ ਸਬਸਿਡੀ ਚੱਲ ਰਹੀ ਆ ਬਾਈ ਜੀ ਇਹ ਤੇ। ਜੇ ਤੁਸੀਂ ਇਹਦੇ ਉੱਤੇ ਸਬਸਿਡੀ ਇਸ ਟਾਈਮ ਚੱਲ ਰਹੀ ਆ, ਇਹਦੇ ਉੱਤੇ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਸਰਕਾਰ ਵੱਲੋਂ ਇਹਦੇ ਉੱਤੇ ਸਬਸਿਡੀ ਚੱਲ ਰਹੀ ਆ। ਤੇ ਆਪਾਂ ਜੀ ਇਹਦੀ ਕੋਸਟ ਦੀ ਗੱਲ ਕਰੀਏ ਵੀ ਇਹ ਕਿੰਨੇ ਦਾ ਪੈਂਦਾ, ਇਹ ਪੰਦਰਾਂ ਲੱਖ ਵੀਹ ਹਜ਼ਾਰ ਰੁਪਈਆ ਬਾਈ ਜੀ ਇਹਦੀ ਕੀਮਤ ਆ ਤੇ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਇਹਦੇ ਉੱਤੇ ਸਬਸਿਡੀ ਚੱਲਦੀ ਆ। ਕਿਸੇ ਵੀ ਵੀਰ ਨੇ ਲੈਣਾ ਹੋਵੇ ਤਾਂ ਥੱਲੇ ਜਿਹੜੇ ਸਾਡੇ ਸਕਰੀਨ ਦੇ ਤੁਹਾਡੇ ਥੱਲੇ ਨੰਬਰ ਚੱਲ ਰਹੇ ਨੇ, ਸਾਡੇ ਨਾਲ ਬਾਈ ਜੀ ਸੰਪਰਕ ਕਰ ਸਕਦਾ Punjab Agro sales machhiwara sahib ਨਾਲ ਤੇ ਸਾਹਮਣੇ ਦਾਣਾ ਮੰਡੀ। ਕਿਸੇ ਨੇ ਵੀ ਆਉਣਾ ਹੋਇਆ ਜਰੂਰ ਆਇਓ, ਤੁਹਾਨੂੰ ਆਪਾਂ ਪ੍ਰੋਡਕਟ ਬਾਰੇ ਦੱਸਾਂਗੇ, ਦਿਖਾਵਾਂਗੇ ਵੀ। ਤੇ ਹੁਣ ਬਾਈ ਹੋਣੀ ਪ੍ਰੋਡਕਟ ਨੂੰ ਚਲਾਉਣਗੇ। ਹੁਣ ਤੁਹਾਨੂੰ ਆਪਾਂ ਜੋ ਵੀਡੀਓ 'ਚ ਦੱਸਿਆ ਕਿਵੇਂ ਇਹ ਫੌਗ ਬਣਾਉਂਦਾ, ਕਿਹੜੇ ਹਿਸਾਬ ਨਾਲ ਸਪਰੇਅ ਕਰਦਾ, ਤੁਹਾਨੂੰ ਆਪਾਂ ਚੱਲਦਾ ਦਿਖਾਵਾਂਗੇ। ਲਓ ਜੀ, ਚਲਾ ਰਹੇ ਨੇ ਜੀ ਬਾਈ ਹੋਣੀ, ਦੇਖੋ ਜੀ ਬਿਲਕੁਲ ਧੁੰਦ ਵਾਂਗੂ ਸਪਰੇਅ ਕਰ ਰਿਹਾ ਜੀ।
ਲਓ ਬਾਈ ਜੀ, ਤੁਹਾਨੂੰ ਆਪਾਂ ਚੱਲਦਾ ਦਿਖਾ ਦਿੰਨੇ ਆ। ਦੇਖੋ ਜੀ, ਐ ਨਹੀਂ ਹੈਗਾ ਵੀ ਬੂੰਦਾ ਸਿੱਟ ਰਿਹਾ, ਦੇਖੋ ਬਿਲਕੁਲ ਜਿਵੇਂ ਧੁੰਦ ਹੁੰਦੀ ਆ ਉਦਾਂ ਬਾਈ ਧੁੰਦ ਬਣਾਉਂਦਾ ਆ ਰਿਹਾ। ਦੇਖੋ ਇਹਨੂੰ ਆਪਾਂ ਫਸਲ ਦੇ ਹਿਸਾਬ ਨਾਲ, ਕ੍ਰੌਪ ਦੇ ਹਿਸਾਬ ਨਾਲ ਉੱਚਾ ਨੀਵਾਂ ਕਰ ਸਕਦੇ ਆ ਬੂਮ ਸਪਰੇਅਰ ਨੂੰ। ਹਾਈਡ੍ਰੋਲਿਕ ਸਿਸਟਮ ਜਿਹੜਾ ਵਿੱਚ ਲੱਗਿਆ ਹੋਇਆ ਇਹਦੇ। ਲਓ ਜੀ, ਹੁਣ ਤੁਹਾਨੂੰ ਆਪਾਂ ਇਹ ਚੱਲਦਾ ਦਿਖਾ ਦਿੰਦੇ ਆ। ਦੇਖੋ ਜੀ, ਗੋਲ ਨਿਊਜ਼ਲ ਆ ਜੀ, ਗੋਲ ਨਿਊਜ਼ਲ ਨਾਲ ਸਪਰੇਅ ਹੋ ਰਹੀ ਆ। ਤੁਸੀਂ ਦੇਖੋ ਜੀ, ਬਿਲਕੁਲ ਫੁਆਰਾ ਜਿਹੜਾ ਬਿਲਕੁਲ ਇੱਕ ਬਰਾਬਰ ਪੈ ਰਿਹਾ ਜੀ। ਦੇਖੋ ਬਿਲਕੁਲ ਬਰਾਬਰ ਪੈਂਦਾ ਆ ਰਿਹਾ। ਇਹਦੇ ਨਾਲ ਕੀ ਹੁੰਦਾ ਵਾ ਜੀ, ਤੁਹਾਡੀ ਸਪਰੇਅ ਵੀ ਬਿਲਕੁਲ ਸੈੱਟ ਹੁੰਦੀ ਆ ਤੇ ਨੰਬਰ ਦੋ ਤੇ ਜੀ ਪਾਣੀ ਬਿਲਕੁਲ ਪ੍ਰੋਪਰ, ਜੇ ਆਪਾਂ ਦੋ ਸੌ ਲੀਟਰ ਹਿਸਾਬ ਦੇ ਨਾਲ ਕਹਿ ਦਈਏ ਵੀ ਕਿੱਲੇ ਦੇ ਵਿੱਚ ਦੋ ਸੌ ਲੀਟਰ ਪੈਣਾ ਚਾਹੀਦਾ ਵਾ, ਤਾਂ ਉਸ ਹਿਸਾਬ ਨਾਲ ਇਹਦਾ ਪਾਣੀ ਵੀ ਬਿਲਕੁਲ ਬਰਾਬਰ ਪਊਗਾ। ਤੁਹਾਨੂੰ ਆਪਾਂ ਪਹਿਲਾਂ ਵੀਡੀਓ 'ਚ ਦੱਸਿਆ ਸੀਗਾ ਵੀ ਜਿਹੜੇ ਇਹਦੇ ਟਾਇਰ ਨੇ ਚਾਰੇ ਇੱਕੋ ਪੈਡ ਦੇ ਵਿੱਚ ਚੱਲਦੇ ਨੇ। ਆ ਦੇਖੋ, ਕੋਈ ਚੀਜ਼ ਮਤਲਬ ਪ੍ਰੋਪਰ ਜਦੋਂ ਕਟਾਈ ਚ ਆਉਂਦਾ, ਦੇਖੋ ਤੁਹਾਨੂੰ ਇੱਕੋ ਟਾਇਰ ਨਜ਼ਰ ਆਊਗਾ, ਇਹ ਨਹੀਂ ਹੈਗਾ ਵੀ ਡਬਲ ਆਊਗਾ। ਕਟਾਈ 'ਚ ਜਿਹੜਾ ਜਿਹੜੀ ਜਗ੍ਹਾ ਤੋਂ ਫਰੰਟ ਵਾਲਾ ਟਾਇਰ ਮੁੜੂਗਾ, ਉਸੇ ਜਗ੍ਹਾ ਤੋਂ ਆ ਦੇਖੋ ਬੈਕ ਵਾਲਾ ਟਾਇਰ ਮੁੜੂਗਾ। ਬਿਲਕੁਲ ਦੇਖੋ ਇਹ ਚੀਜ਼ਾਂ ਯਾਨੀ ਕਿ ਜਿਹੜਾ ਆਮ ਬੂਮ ਸਪਰੇਅਰ ਆ ਉਹਦੇ ਵਿੱਚ ਦੇਖਣ ਨੂੰ ਨਹੀਂ ਮਿਲਦੀਆਂ ਹੈਗੀਆਂ, ਕਿਉਂਕਿ ਚੱਕਰ ਕੀ ਹੈ ਜੀ, ਮਤਲਬ ਉਹਦਾ ਜਿਹੜਾ ਫਰੰਟ ਵਾਲਾ ਕੱਲਾ ਫਰੰਟ ਵਾਲਾ ਟਾਇਰ ਉਹਨਾਂ ਦਾ ਜਿਹੜਾ ਮੁੜਦਾ ਹੁੰਦਾ ਵਾ ਜੀ। ਤੇ ਇਹ ਆਪਾਂ ਕਿਸਾਨ ਵੀਰ ਨੂੰ ਇਹ ਆ ਸਪਰੇਅ ਪੰਪ ਦਿੱਤਾ ਸੀਗਾ ਐਤਕੀ, ਤੇ ਉਹ ਵੀਰ ਆਪ ਹੀ ਸਪਰੇਅ ਕਰ ਰਿਹਾ ਵਾ। ਹੁਣ ਜਿਹੜੀ ਇਹਦੇ ਉੱਤੇ ਹੋ ਰਹੀ ਆ ਸਪਰੇਅ, ਉਹ ਗੋਲ ਨਿਊਜ਼ਲ ਨਾਲ ਹੋ ਰਹੀ ਆ। ਮਤਲਬ ਜਿਹੜੀ ਗੋਲ ਨਿਊਜ਼ਲ ਹੁੰਦੀ ਆ ਨਾ, ਇਹ ਇੱਕ ਫੌਗ ਦੀ ਤਰ੍ਹਾਂ ਪ੍ਰੈਸ਼ਰ ਬਣਾਉਂਦੀ ਆ ਗੋਲ ਜਿਹਾ। ਤੁਸੀਂ ਇੱਕ ਗੱਲ ਹੋਰ ਦੇਖੋ, ਜਿਵੇਂ ਆਮ ਦੂਜਾ ਜਿਹੜਾ ਪੰਪ ਹੁੰਦਾ, ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਵੀ ਕਿਹਾ ਸੀਗਾ, ਇਹਦੇ ਨਾਲ ਇਹ ਨਹੀਂ ਹੈਗਾ ਵੀ ਤੁਹਾਡਾ ਸਪਰੇਅ ਵਾਲਾ ਛਿੱਟਾ ਜਿਹਾ ਗਿਰੀ ਜਾਊਗਾ, ਉਹ ਕੰਮ ਨਹੀਂ ਹੋਊਗਾ। ਜਦੋਂ ਉਹ ਛਿੱਟਾ ਡਿੱਗਦਾ ਤਾਂ ਜਿਹੜੀ ਸਪਰੇਅ ਉਹ ਵੇਸਟ ਚਲੇ ਜਾਂਦੀ ਆ। ਇਹਨੇ ਪ੍ਰੋਪਰ ਦੇਖੋ ਪੂਰਾ ਪ੍ਰੈਸ਼ਰ ਬਣਾਇਆ ਹੋਇਆ ਵਾ ਜੀ, ਇੱਕ ਧੁੰਦ ਦੀ ਤਰ੍ਹਾਂ ਕੰਮ ਕਰ ਰਿਹਾ ਹੈ। ਦੇਖੋ ਜੀ ਪ੍ਰੋਪਰ ਐਨ ਜਿਵੇਂ ਧੁੰਦ ਪੈਂਦੀ ਹੁੰਦੀ ਉਹ ਉਦਾਂ ਉਹ ਸਪਰੇਅ ਹੋ ਰਹੀ ਹੈ ਜੀ।
ਇਹਦੇ ਨਾਲ ਕੀ ਹੁੰਦਾ, ਜੇ ਤੁਸੀਂ ਇਹਨੂੰ ਜਿਵੇਂ ਨਾਲ ਆਲੂ ਖੜੇ ਨੇ ਪੱਤਿਆਂ ਤੇ ਕਰਦੇ ਹੋ, ਜਿਹੜੀ ਇਹ ਸਪਰੇਅ ਆ ਫੌਗ ਵਾਲੀ ਹੁੰਦੀ ਹੈ, ਜਿਵੇਂ ਧੁੰਦ ਬਣੀ ਹੁੰਦੀ ਆ ਭਾਫ ਵਾਂਗੂ, ਇਹ ਪੱਤਿਆਂ ਦੇ ਉੱਤੇ ਜੀ ਟਿਕ ਜਾਂਦੀ ਆ। ਪੱਤਿਆਂ ਦੇ ਉੱਤੇ ਟਿਕਣ ਕਾਰਨ ਜਿਹੜਾ ਇਹ ਇਹਦਾ ਅਸਰ ਆ ਪ੍ਰੋਪਰ ਹੁੰਦਾ ਤੇ ਇਹ ਪੂਰਾ ਵਧੀਆ ਪ੍ਰੋਪਰ ਕੰਮ ਕਰਦੀ ਆ। ਜੇ ਆਪਾਂ ਇਹਨੂੰ ਬੂੰਦਾਂ ਨਾਲ ਸਿੱਟਾਂਗੇ ਸਿੱਧਾ, ਆਪਾਂ ਡੱਬੇ ਨਾਲ ਜਿਵੇਂ ਆਪਾਂ ਲਾ ਲਈਏ ਵੀ ਐ ਸਿੱਧਾ ਪਾਣੀ ਪੱਤੇ ਤੇ ਟਿਕਦਾ, ਉਹ ਪੱਤੇ ਤੇ ਉੱਤੇ ਟਿਕਦਾ ਨਹੀਂ ਹੈਗਾ। ਜਿਹੜਾ ਇਹ ਆ, ਜਿਹੜਾ ਭਾਫ ਬਣ ਕੇ ਜਾਂ ਇਹ ਚੱਲ ਰਹੀ ਆ, ਇਹ ਪੱਤੇ ਦੇ ਉੱਤੇ ਟਿਕ ਜਾਂਦਾ ਤੇ ਪ੍ਰੋਪਰ ਕੰਮ ਕਰਦਾ ਜੀ। ਦੇਖੋ ਹਾਈਡ੍ਰੋਲਿਕ ਆ, ਜਿੱਥੇ ਤੁਹਾਨੂੰ ਲੱਗਦਾ ਵੀ ਹਾਂ ਇੱਕ ਪਾਸਿਓਂ ਲੱਗ ਜਾਣਾ, ਉਨਾ ਕੁ ਉਹਨੂੰ ਚੱਕ ਲਓ, ਜਦੋਂ ਤੁਹਾਡਾ ਕੰਮ ਪੂਰਾ ਹੋ ਗਿਆ ਉਹਨੂੰ ਉਨਾ ਹੀ ਥੱਲੇ ਰੱਖ ਲਓ। ਆ ਦੇਖੋ ਤੁਸੀਂ ਹੁਣ ਜਿਵੇਂ ਦੇਖ ਰਹੇ ਹੋ ਜੀ, ਸਾਈਡ ਤੇ ਪਾਪੂਲਰ ਖੜੇ ਆ, ਪਾਪੂਲਰ ਵਾਲੇ ਪਾਸਿਓਂ ਬਾਈ ਨੇ ਇੱਕ ਪਾਸੇ ਉੱਪਰ ਚੱਕ ਲਿਆ ਤੇ ਦੂਜੀ ਨਾਲ ਸਪਰੇਅ ਕਰ ਰਿਹਾ। ਦੇਖੋ ਜੀ, ਹੁਣ ਤੁਹਾਨੂੰ ਆਪਾਂ ਵੀਡੀਓ 'ਚ ਵੀ ਦਿਖਾ ਦਿੰਨੇ ਆ। ਤੇ ਆ ਉਹ ਵੱਟਾਂ ਨੇ ਜਿੱਥੇ ਸਪਰੇਅ ਨਹੀਂ ਹੋਈ, ਦੇਖੋ ਤੁਹਾਨੂੰ ਪ੍ਰੋਪਰ ਸੁੱਕੀਆਂ ਦਿਖਣਗੀਆਂ, ਤੇ ਨਾਲ ਜਿਹੜੀ ਵੱਟਾਂ ਉਹ ਨੇ ਜਿਹਦੇ ਤੇ ਸਪਰੇਅ ਹੋ ਗਈ। ਦੇਖੋ ਵੱਟਾਂ ਵੱਟਾਂ ਨੂੰ ਬਾਈ ਪ੍ਰੋਪਰ ਪਾਣੀ ਮਿਲ ਰਿਹਾ, ਪੂਰੀ ਯਾਨੀ ਕਿ ਗਿੱਲੀ ਕਰਕੇ ਤੁਰ ਰਿਹਾ ਵੱਟਾਂ ਨੂੰ। ਦੇਖੋ ਬਿਲਕੁਲ ਬਰਾਬਰ ਸਪਰੇਅ ਹੋ ਰਹੀ ਹੈ ਜੀ। ਇਸੇ ਤਰ੍ਹਾਂ ਜਿਵੇਂ ਆਪਾਂ ਤੁਸੀਂ ਕਣਕ ਤੇ ਵੀ ਕਰਨਾ ਹੋਵੇ ਸਪਰੇਅ, ਤਾਕਤ ਵਾਲੀ ਸਪਰੇਅ ਕਰਨੀ ਹੋਵੇ ਜਾਂ ਗੁੱਲੀ ਡੰਡੇ ਨੂੰ ਮਾਰਨ ਵਾਲੀ ਸਪਰੇਅ ਕਰਨੀ ਹੋਵੇ, ਸੁੰਡੀ ਵਾਲੀ ਕੋਈ ਵੀ ਸਪਰੇਅ ਕਰਨੀ ਹੋਵੇ, ਸਾਰੀਆਂ ਸਪਰੇਹਾਂ ਕਰਨ ਦੇ ਵਿੱਚ ਇਹ ਸਮਰੱਥ ਆ। ਤੇ ਇਹਦੇ ਵਿੱਚ ਕੀ ਆ ਜੀ, ਪਾਣੀ ਪੂਰਾ ਦੋ ਸੌ ਲੀਟਰ ਲੱਗੂਗਾ ਤੇ ਪੂਰੀਆਂ ਵਧੀਆ ਬਾਈ ਜੀ ਇਹ ਸਪਰੇਅ ਕਰਦਾ ਵਾ। ਤੇ ਇਹ ਹਾਂਜੀ ਬਾਈ ਜੀ, ਤੁਹਾਨੂੰ ਸਾਰਿਆਂ ਨੂੰ ਆਪਣੀ ਇਹ ਵੀਡੀਓ ਕਿੱਦਾਂ ਦੀ ਲੱਗੀ, ਜਿਹੜੀ ਆਪਾਂ ਪ੍ਰੋਡਕਟ ਬਾਰੇ ਜਾਣਕਾਰੀ ਦਿੱਤੀ ਆ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਬਾਈ ਜੀ? ਸਾਰੇ ਵੀਰ ਆਪਣਾ ਕੀਮਤੀ ਕਮੈਂਟ ਜ਼ਰੂਰ ਕਰਿਓ। ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਆ, ਆਪਣੇ ਡਿਸਪਲੇ ਦੇ ਥੱਲੇ ਨੰਬਰ ਚੱਲ ਰਹੇ ਨੇ ਆਪਣੀ ਫਰਮ ਦੇ, ਉਹਨਾਂ ਨੰਬਰਾਂ ਤੇ ਆਪਣੇ ਨਾਲ ਜਿਹੜਾ ਕੰਟੈਕਟ ਉਹ ਤੁਸੀਂ ਕਰ ਸਕਦਾ ਵਾ। ਤੇ ਹੋਰ ਇੰਪਲੀਮੈਂਟਾਂ ਬਾਰੇ, ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ ਜਾਣਕਾਰੀ ਵਾਸਤੇ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਫਿਰ ਤੋਂ ਦੁਬਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।